ਕੁਦਰਤੀ ਕਰੋਪੀ ਹੈ, ਇਹ ਸਾਰੇ ਜਾਣਦੇ, ਪਰ ਉਹਦੇ ਨਾਲ ਆਪਣੀਆਂ ਇਨਸਾਨ ਦੀਆਂ, ਸਰਕਾਰ ਦੀਆਂ, ਪ੍ਰਸ਼ਾਸਨ ਦੀਆਂ ਵੀ ਬਹੁਤ ਵੱਡੀਆਂ ਗਲਤੀਆਂ ਨੇ, ਜਿਨ੍ਹਾਂ ਨੂੰ ਮੰਨਣਾ ਵੀ ਚਾਹੀਦਾ ਸਰਕਾਰ ਨੂੰ ਔਰ ਜਿਨ੍ਹਾਂ ਤੋਂ ਅੱਗੇ ਵਾਸਤੇ ਸਿੱਖਣਾ ਵੀ ਚਾਹੀਦਾ। ਅੱਜ ਜੇ ਪੰਜਾਬ ਦੇ ਵਿੱਚ ਹੜ੍ਹਾਂ ਵਾਸਤੇ ਟਾਈਮ ਸਿਰ ਤਿਆਰੀ ਕੀਤੀ ਹੁੰਦੀ, ਪੁਰਾਣੇ ਜਿਹੜੇ ਹਾਲਾਤ ਸੀ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣਾ ਰੂਟੀਨ ਵਰਕ ਪੂਰਾ ਕੀਤਾ ਹੁੰਦਾ, ਧੁੱਸੀ ਦੇ ਬੰਨਾਂ ਦੇ ਉੱਤੇ ਟਾਈਮ ਸਿਰ ਪੈਸੇ ਰਿਲੀਜ਼ ਕਰਕੇ ਉਹਨਾਂ ਨੂੰ ਜਿਹੜਾ ਮਜ਼ਬੂਤ ਕੀਤਾ ਹੁੰਦਾ, ਨਾਲਿਆਂ ਦੀ ਪ੍ਰੋਪਰ ਸਫਾਈ ਕੀਤੀ ਹੁੰਦੀ ਤੇ ਜਿਹੜੀ ਐਮਰਜੈਂਸੀ ਸਰਵਿਸ ਚਾਹੀਦੀਆਂ ਨੇ ਜੇ ਕੋਈ ਕੁਦਰਤੀ ਹੜ੍ਹ ਆ ਜਾਣ ਤੇ ਉਹਦੀ ਤਿਆਰੀ ਕੀਤੀ ਹੁੰਦੀ, ਤੇ ਆ ਜੋ ਲੋਕਾਂ ਨੂੰ ਵਿਪਤਾ ਦਾ ਸਾਹਮਣਾ ਕਰਨਾ ਪੈ ਰਿਹਾ, ਇਹ ਹਾਲਾਤ ਬੈਟਰ ਹੋ ਸਕਦੇ।
ਪੰਜਾਬ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ, ਲੋਕਾਂ ਨੂੰ ਰਾਹਤ ਸਮੱਗਰੀ ਵੀ ਪਹੁੰਚਾਈ ਜਾ ਰਹੀ ਹੈ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਸਿੱਖਿਆ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ ਨੇ ਪੰਜਾਬ 'ਚ ਆਏ ਹੜ੍ਹਾਂ ਨੂੰ ਲੈ ਕੇ ਸੂਬੇ ਤੇ ਕੇਂਦਰ ਸਰਕਾਰ ਦਾ ਦੋਹਾਂ ਤੇ ਗੰਭੀਰ ਦੋਸ਼ ਲਗਾਏ ਗਏ ਨੇ। ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਦੇ ਮੰਤਰੀ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਦੀ ਥਾਂ ਮੀਡੀਆ ਸਾਹਮਣੇ ਫੋਟੋਆਂ ਖਿਚਵਾ ਕੇ ਨੀਵੇਂ ਪੱਧਰ ਦੀ ਰਾਜਨੀਤੀ ਕਰ ਰਹੇ ਨੇ। ਚੀਮੇ ਨੇ ਅੱਗੇ ਇਹ ਵੀ ਕਿਹਾ ਕਿ ਸੂਬਾ ਸਰਕਾਰ ਹੜ੍ਹਾਂ ਤੋਂ ਪਹਿਲਾਂ ਲੋੜੀਂਦੇ ਅਗਾਊਂ ਪ੍ਰਬੰਧ ਕਰਨ 'ਚ ਨਾਕਾਮ ਰਹੀ ਆ। ਉਹਨਾਂ ਨੇ ਬੀਬੀਐਮਬੀ ਦੇ ਚੇਅਰਮੈਨ ਦੀ ਕਾਨਫਰੰਸ ਤੇ ਟਿੱਪਣੀ ਕਰਦਿਆਂ ਪੁੱਛਿਆ ਕਿ ਡੈਮਾਂ ਦੇ ਫਲੱਡ ਗੇਟ ਖੋਲ੍ਹਣ ਤੇ ਨਹਿਰਾਂ ਦੀਆਂ ਸਲੈਬਾਂ ਦੇ ਬੈਠਣ ਦੇ ਨੁਕਸਾਨ ਦੀ ਜ਼ਿੰਮੇਵਾਰੀ ਕੌਣ ਲਵੇਗਾ?
ਕੇਂਦਰ ਸਰਕਾਰ ਵੀ ਬਹੁਤ ਦੇਰ ਨਾਲ ਜਾਗੀ ਹੈ, ਸਾਨੂੰ ਇਸ ਗੱਲ ਦਾ ਉਲਾਂਭਾ ਹੈ। ਦੇਖੋ, ਛੋਟੀ ਜਿਹੀ ਗੱਲ ਨਹੀਂ ਹੈ, ਅੱਧਾ ਪੰਜਾਬ ਪਾਣੀ ਦੇ ਵਿੱਚ ਡੁੱਬਿਆ ਹੋਇਆ, ਲੱਖਾਂ ਏਕੜ ਫਸਲ ਤਬਾਹ ਹੋ ਗਈ ਹੈ, ਘਰ ਤਬਾਹ ਹੋ ਗਏ, ਪਰ ਦਿੱਲੀ ਤੋਂ ਇੱਥੇ ਆਉਣ ਤੱਕ ਇੰਨੀ ਦੇਰੀ ਲੱਗੇ, ਇਹ ਕੋਈ ਚੰਗੀ ਰਵਾਇਤ ਨਹੀਂ। ਪੰਜਾਬ ਸਰਕਾਰ ਤਾਂ ਜਿਹੜੀ ਹੈ ਸੂਬੇ ਦੇ ਵਿੱਚ ਹੁੰਦਿਆਂ ਹੀ ਸੁੱਤੀ ਪਈ। ਇਕੱਲੇ ਡਰਾਮਿਆਂ ਨਾਲ ਲੋਕਾਂ ਦਾ ਢਿੱਡ ਨਹੀਂ ਭਰਦਾ। ਜ਼ਰੂਰਤ ਸੀ ਕਿ ਜਿਵੇਂ ਤੁਸੀਂ ਐਲਾਨ ਕਰਦੇ ਸੀ ਕਿ ਮੈਨੂੰ ਕਿਸੇ ਕੋਲੋਂ ਪੈਸਾ ਮੰਗਣ ਦੀ ਲੋੜ ਨਹੀਂ, ਡਿਜ਼ਾਸਟਰ ਫੰਡ ਮੇਰੇ ਕੋਲ ਇੰਨਾ, ਤੇ ਹੁਣ ਤੁਹਾਡਾ ਪੁਲ ਖੁੱਲ੍ਹ ਗਿਆ ਨਾ ਕਿ ਪੈਸਾ ਹੁੰਦਿਆਂ ਹੋਇਆਂ ਵੀ ਤੁਸੀਂ ਨਹੀਂ ਵਰਤ ਸਕੇ ਕਿਉਂਕਿ ਤੁਸੀਂ ਤਿਆਰੀ ਨਹੀਂ ਸੀ ਕੀਤੀ, ਜੋ ਪ੍ਰੋਸੀਜਰ ਪੂਰੇ ਕਰਨੇ ਸੀ ਤੁਸੀਂ ਉਹ ਨਹੀਂ ਕੀਤੇ। ਹਾਲੇ ਤੱਕ ਡੈਮੇਜ ਦੀ ਤੁਸੀਂ ਪ੍ਰੀਲਿਮਿਨਰੀ ਰਿਪੋਰਟ ਤਿਆਰ ਕਰਕੇ ਕੇਂਦਰ ਸਰਕਾਰ ਨੂੰ ਨਹੀਂ ਸਬਮਿਟ ਕਰ ਸਕੇ। ਉਹਦਾ ਫਰਦਰ ਨੁਕਸਾਨ ਜਿਹੜਾ ਉਹ ਲੋਕਾਂ ਨੂੰ ਹੋਣਾ। ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੀ ਹਿੰਮਤ ਦੇ ਨਾਲ ਸਾਰਿਆਂ ਨੂੰ ਮੋਟੀਵੇਟ ਕਰਕੇ ਪੰਜਾਬ ਦਾ ਟੂਰ ਵੀ ਕੀਤਾ, ਹਰ ਥਾਂ ਦੇ ਉੱਤੇ ਪਾਰਟੀ ਨੂੰ ਵੀ ਗੇਅਰ ਅਪ ਕੀਤਾ। ਜੋ ਇੱਕ ਸੀਮਤ ਸਾਧਨ ਹੁੰਦੇ ਆ ਪਾਰਟੀ ਦੇ, ਜੋ ਸਾਰਿਆਂ ਦੇ ਸਹਿਯੋਗ ਦੇ ਨਾਲ ਚਾਹੇ ਚਾਰੇ ਦੀ ਲੋੜ ਆ ਉਹ ਪੂਰੀ ਕੀਤੀ ਹੈ, ਐਮਰਜੈਂਸੀ ਸਰਵਿਸ ਦੀ ਲੋੜ ਆ ਉਹ ਪੂਰੀ ਕੀਤੀ ਹੈ, ਰਾਸ਼ਨ ਦੀ ਲੋੜ ਆ ਉਹ ਪੂਰੀ ਕੀਤੀ ਹੈ, ਕੋਈ ਤਰਪਾਲਾਂ ਦੀ ਜ਼ਰੂਰਤ ਆ ਉਹ ਪੂਰੀ ਕੀਤੀ ਹੈ। ਜੇ ਬੰਨਾਂ ਦੇ ਲੋਕਾਂ ਨੂੰ ਤੇਲ ਚਾਹੀਦਾ ਸੀ ਤੇ ਉੱਥੇ ਵੀ ਟਰੈਕਟਰ ਵੀ ਭੇਜੇ ਆ, ਨਾਲ ਪੈਸਾ ਵੀ ਦੇਣ ਦੀ ਕੋਸ਼ਿਸ਼ ਕੀਤੀ। ਪਰ ਅਸਲੀ ਜਿਹੜੀ ਗੱਲ ਹੈ, ਇਹ ਕੰਮ ਸਰਕਾਰ ਤੇ ਕਰਨਾ। ਔਰ ਹੁਣ ਮੈਂ ਸਰਕਾਰ ਨੂੰ ਕਹਿੰਦਾ ਕਿ ਜਿਹੜਾ ਤੁਹਾਡੇ ਕਰਨ ਵਾਲਾ, ਦੋਨੇ ਸਰਕਾਰਾਂ ਭੱਜੋ ਨਾ। ਬਹੁਤ ਵੱਡਾ ਨੁਕਸਾਨ ਹੋਇਆ ਖੇਤਾਂ ਦਾ ਵੀ ਤੇ ਘਰਾਂ ਦਾ, ਖੁੱਲ੍ਹ ਕੇ ਉਹਨਾਂ ਨੂੰ ਕੰਪਨਸੇਸ਼ਨ।
ਜੇ ਤੁਸੀਂ ਕੰਪਨਸੇਸ਼ਨ ਕੰਪਨਸੇਸ਼ਨ ਦੇਣ ਦੇ ਵਿੱਚ ਵੀ ਫੇਲ ਹੋਏ, ਫਿਰ ਤੁਹਾਨੂੰ ਲੋਕਾਂ ਦੇ ਰੋਹ ਦਾ ਇਹੋ ਜਿਹਾ ਸਾਹਮਣਾ ਕਰਨਾ ਪਏਗਾ ਕਿ ਤੁਸੀਂ ਪਿੰਡਾਂ ਦੇ ਵਿੱਚ ਵੜ ਨਹੀਂ ਸਕੋ, ਕਿਉਂਕਿ ਇਕੱਲਾ ਹੁਣ ਇਹ ਨਹੀਂ ਕਿ ਫੋਟੋਆਂ ਦੇ ਨਾਲ ਤੁਸੀਂ ਸੋਚੋ ਕਿ ਹੁਣ ਪੰਜਾਬ ਦਾ ਘਰ ਪੂਰਾ ਹੋ ਗਿਆ। ਕਿਸਾਨ ਇਸ ਪੱਧਰ ਤੇ ਪਹੁੰਚ ਗਿਆ ਕਿ ਉਹਦਾ ਉੱਠਣਾ ਇਸ ਵੇਲੇ ਬਹੁਤ ਮੁਸ਼ਕਲ ਹੈ। ਉਹ ਤਾਂ ਉੱਠ ਸਕੇਗਾ ਵੀ ਉਹਦਾ ਘਰ ਜਿਹੜਾ ਸਰਕਾਰਾਂ ਦੋਨੇ ਰਲ ਕੇ ਪੂਰਾ ਕਰਨ।